ਹੋਵੋਗੇ। ਟਾਈਟਲ ਤੁਸੀਂ ਪੜ੍ਹ ਲਿਆ ਹੋਣਾ ਹੈ, ਗ਼ਰਮੀ ਦੀਆਂ ਛੁੱਟੀਆਂ ਹੋ ਗਈਆਂ ਨੇ ਬੱਚਿਆਂ ਨੂੰ, ਤੇ ਜਿਵੇਂ ਕਹਿੰਦੇ ਮਾਸਟਰਾਂ ਨੇ ਜਾਨ ਛਡਾ ਲਈ ਤੇ ਘਰਦਿਆਂ ਦੀ ਜਾਨ ਕੜਿੱਕੀ ਦੇ ਵਿੱਚ ਪਵਾਤੀ। ਆਜੋ ਭਾਈ, ਜਿਹੜਾ ਲਾਈਵ ਹੈਗਾ ਜੁੜ ਜਾਈਏ। ਤੇ ਵਿਹਲਾ ਦਿਮਾਗ ਜਿਹੜਾ ਉਹ ਸ਼ੈਤਾਨ ਦਾ ਘਰ ਹੁੰਦਾ ਹੈ। ਵਿਹਲਾ ਦਿਮਾਗ ਜਿਹੜਾ ਉਹ ਸ਼ੈਤਾਨ ਦਾ ਘਰ ਹੁੰਦਾ ਹੈ। ਕੁਛ ਨਾ ਕੁਛ ਆਹਰੇ ਲੱਗਾ ਰਵੇ ਦਿਮਾਗ ਤੇ ਫਿਰ ਦਿਮਾਗ ਸਹੀ ਰਹਿੰਦਾ ਹੈ। ਇਸੇ ਤਰ੍ਹਾਂ ਅਸੀਂ ਆਪਣੇ ਮੁੰਡੇ ਨੂੰ ਕਿਹਾ ਵੀ ਭਾਈ ਛੁੱਟੀਆਂ ਨੇ ਤੇ ਹੁਣ ਤੂੰ ਐਂ ਕਰ ਵੀ ਆ ਗੱਡੀ ਸਾਫ਼ ਕਰ। ਆ ਤੁਸੀਂ ਆਪ ਹੀ ਵੇਖੋ। ਹੋਰ ਬਾਈ ਉਦੇ ਸਿੰਘ?
ਹਾਂਜੀ ਹਾਂਜੀ, ਕੀ ਹਾਲ ਹੈ ਜੀ?
ਕੀ ਹਾਲ ਹੈ?
ਵਧੀਆ ਜੀ ਵਧੀਆ।
ਤੇ ਤੁਸੀਂ ਛੁੱਟੀਆਂ 'ਚ ਫਿਰ ਘਰਦਿਆਂ ਨੂੰ ਤੰਗ ਕਰ ਛੱਡਿਆ?
ਨਹੀਂ, ਘਰਦਿਆਂ ਨੂੰ ਕਾਹਦਾ ਤੰਗ ਕੀਤਾ ਜੀ, ਘਰਦਿਆਂ ਨੇ ਸਾਨੂੰ ਹੀ ਤੰਗ ਕਰ ਛੱਡਿਆ ਵਾ।
ਆ ਮਾਸਟਰਾਂ ਨੇ ਜਾਨ ਛਡਾ ਲਈ।
ਮਾਸਟਰ ਆਹੋ, ਜਾਨ ਕਾਹਦੀ ਛਡਾਈ?
ਮਾਸਟਰਾਂ ਨੇ ਛਡਾ ਲਈ ਤੇ ਘਰਦਿਆਂ ਦੀ ਜਾਨ ਕੜਿੱਕੀ 'ਚ ਪਾਤੀ ਹਨਾ।
ਸਾਡੀ ਜਾਨ ਡਿੱਕੀ 'ਚ ਹੁੰਦੀ ਆ ਸਕੂਲੇ ਦਾ।
ਤੇ ਅੱਜ ਕਿਵੇਂ ਤੂੰ ਆ ਪਿਆ?
ਉਹ ਤਾਂ ਘਰਦਿਆਂ ਨੇ ਛਿੱਤਰਾਂ ਦੇ ਜ਼ੋਰ ਤੇ ਲਾਇਆ ਵਾ।
ਆਹੋ ਵੀ ਹਨਾ, ਗੱਡੀ ਸਾਫ਼ ਕਰਨ ਲੱਗਾ ਪਿਆ।
ਹੋਰ ਛਿੱਤਰ ਫੇਰਦੇ ਘਰਦੇ, ਉਵੇਂ ਕਹਿੰਦੇ ਨਿਕਲ ਨਿਕਲੋ ਘਰੋਂ।
ਤਾਂ ਸਾਰਿਆਂ ਨੂੰ ਬੁਲਾ ਹਾਂ ਜੇ ਕੋਈ ਆਇਆ ਆਇਆ ਤਾਂ।
ਹਾਂਜੀ ਮੇਰੇ ਦੋਸਤੋ, ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਜਿਹੜੇ ਵੀ ਮੇਰੇ ਵੀਰ ਇਸ ਵਕਤ ਲਾਈਵ ਆ, ਉਹਨਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਹ ਵੇਖ ਲਓ ਭਾਈ, ਇਹ ਸਾਡਾ ਊਦਾ ਸਿੰਘ, ਇਹਦੇ ਕਾਰਨਾਮੇ ਵੇਖ ਲਓ। ਹਾਂਜੀ, ਕੀ ਹਾਲ ਚਾਲ ਨੇ? ਵਿਹਲੇ ਸੀ, ਸੋਚਿਆ ਵੀ ਚਲੋ ਗੱਡੀ ਦੀ ਸਫਾਈ ਕਰ ਲਈਏ। ਜਿਵੇਂ ਆਪ ਨਹਾਈ ਧੋਈਦਾ, ਇਸੇ ਤਰ੍ਹਾਂ ਮਨ ਦੇ ਵਿੱਚ ਆਈ ਵੀ ਗੱਡੀ ਨੂੰ ਵੀ ਭਾਈ ਨਵਾਉਣਾ ਚਾਹੀਦਾ। ਜਿਵੇਂ ਕਹਿੰਦੇ ਚੀਜ਼ ਉਹੋ ਹੀ ਹੁੰਦੀ ਹੈ, ਕਈ ਵਾਰੀ ਔਰਤਾਂ ਦਾ ਫਰਕ ਵੀ ਉਹੋ ਹੀ ਹੁੰਦੀ, ਪਰ ਬਿੰਦੀ ਸੁਰਖੀ ਲਾਈ ਹੋਵੇ ਥੋੜਾ ਚਮਕ ਜਾਂਦਾ, ਐ ਕਹਿ ਲਓ ਮੇਕਅਪ ਕੀਤਾ ਹੋਵੇ। ਇਸੇ ਤਰ੍ਹਾਂ ਕਹਿ ਲਓ ਵੀ ਗੱਡੀਆਂ ਕਾਰਾਂ ਜਿਨ੍ਹਾਂ ਤੇ ਅਸੀਂ ਚੜ੍ਹਦੇ ਹਾਂ, ਜਿਨ੍ਹਾਂ ਨੂੰ ਅਸੀਂ ਚਲਾਉਂਦੇ ਹਾਂ, ਜਿਹੜੀਆਂ ਸਾਡੀ ਜ਼ਿੰਦਗੀ ਦੀ ਜ਼ਰੂਰਤ ਬਣ ਚੁੱਕੀਆਂ ਨੇ, ਉਹਨਾਂ ਦਾ ਵੀ ਖਿਆਲ ਰੱਖਣਾ ਸਾਨੂੰ ਹਰ ਵਕਤ ਚਾਹੀਦਾ ਹੈ। ਆਪਣੀ ਹੈ ਜੀ ਆਪਣੀ, ਘਰੇ ਧੋ ਰਹੇ ਆ ਜੀ। ਹੋਰ ਤੁਸੀਂ ਸੁਣਾਓ ਵੀਰ, ਠੀਕ ਠਾਕ ਹੋ?
ਰੱਬ ਦੇ ਰੰਗ ਨੇ। ਜਿਵੇਂ ਮੈਂ ਕਹਿੰਦਾ ਪਿਆ ਸਾਂ ਵੀ ਮਾਸਟਰਾਂ ਨੇ ਗੈਲ ਛਡਾ ਲਈ ਤੇ ਮਾਂ-ਬਾਪ ਦੇ ਸਾਰਾ ਕੰਮ ਮਾਂ-ਬਾਪ ਤੇ ਪਾਤਾ। ਇਸੇ ਤਰ੍ਹਾਂ ਹੁਣ ਵੇਖੋ ਕਿੰਨੇ ਲੋਕਾਂ ਦੀ ਸੋਚ ਇੱਕ ਦੂਜੇ ਦੇ ਨਾਲ ਮਿਲਦੀ ਹੁੰਦੀ ਹੈ ਤੇ ਕਈਆਂ ਦੀ ਨਹੀਂ ਮਿਲਦੀ ਹੁੰਦੀ। ਹੋਰ ਸਰਦਾਰ ਜੀ, ਉਹ ਸਾਈਡ ਕਾਹਦਾ ਹੋਣਾ ਯਾਰ, ਤੈਨੂੰ ਦੱਸਿਆ ਨਿੱਕੇ ਨਿੱਕੇ ਨਿਆਣੇ ਜਿਹੇ, ਸੂਤ ਹੀ ਨਹੀਂ ਆਉਂਦਾ ਕੰਮ। ਛੁੱਟੀਆਂ ਸੀ, ਕੰਮ ਕਾਰ ਕਰ ਲਈਦਾ ਸੀ, ਘਰੇ ਬਹਿ ਕੇ ਕਹਿ ਲਓ ਵੀਡੀਓ ਵੀਡੀਓ ਬਣਾ ਲੈਂਦੇ ਸੀ, ਹੁਣ ਤੇ ਰੌਲਾ ਹੀ ਚੱਲਦਾ ਰਹਿੰਦਾ। ਤੇ ਇੱਕ ਸਾਡੇ ਆ ਕਲੋਨੀ 'ਚ ਕੰਮ ਹੀ ਬਹੁਤ ਚੱਲਦਾ ਪਿਆ, ਮਾਰੋ ਹੁਣ ਨਿਗਾਹ ਕਿੱਥੋਂ ਤੱਕ ਕੰਮ ਚੱਲੀ ਜਾਂਦਾ। ਤੇ ਆਹ ਹੁਣ ਸਾਡਾ ਛੋਟਾ ਆ ਗਿਆ, ਆਹ ਵੇ ਆਹ ਸਾਡਾ ਛੋਟਾ ਆ ਗਿਆ। ਇਹ ਵੇਖੋ ਵੀ ਇਹ ਕਹਿੰਦਾ ਮੈਂ ਵੀ ਗੱਡੀ ਧੋਣਾ, ਇਹ ਕਹਿੰਦਾ ਮੈਂ ਵੀ ਧੋਣਾ। ਜੇ ਵੇਖੋ ਵੇਖ ਜਾਂ ਨਹੀਂ ਹੁੰਦਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਪਾਜੀ ਮਨੂ ਕਿੰਗ ਵੀਰੇ, ਆਪਣਾ ਪਿੰਡ ਮੁੱਦਕੀ ਹੈ ਜੀ। ਤੁਸੀਂ ਦੱਸੋ ਵੀ ਕਿੱਥੋਂ, ਲਿਖ ਕੇ ਪਾ ਦਿਓ, ਕਮੈਂਟ ਪਾ ਦਿਆ ਕਰੋ ਵੀ ਬੰਦਾ ਪੜ੍ਹ ਲੈਂਦਾ, ਬਾਅਦ ਦੇ ਵਿੱਚ ਯਾਦ ਰੱਖਦਾ ਵੀ ਆਹ ਬੰਦਿਆਂ ਦੇ ਨਾਲ ਇਸ ਸਮੇਂ ਗੱਲਬਾਤ ਹੋਈ ਸੀ। ਧੰਨਵਾਦ ਤੁਹਾਡਾ ਲਾਈਵ ਦੇ ਵਿੱਚ ਆਉਣ ਵਾਸਤੇ, ਬਹੁਤ ਮਿਹਰਬਾਨੀ ਤੁਹਾਡੀ। ਤੇ ਮੇਰੇ ਵੀਰ ਭੈਣ ਭਰਾ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਹੌਸਲਾ ਜਿਹਾ ਮਿਲ ਜਾਂਦਾ ਹਾਂ ਵੀ ਕੋਈ ਨਾ ਕੋਈ ਤਾਂ ਆਪਣੀ ਗੱਲ ਵੀ ਸੁਣਨ ਵਾਲਾ, ਇੱਕ ਦੂਜੇ ਦੀ ਸੁਣਨ ਵਾਲਾ ਹੈਗਾ। ਮੁੱਦਕੀ ਪਿੰਡ ਹੈ ਜੀ ਸਾਡਾ। ਤੇ ਆਹ ਵੇਖੋ ਵੇਖੋ ਵੇਖ ਹੁੰਦਾ ਹੈ। Thank you sir Manish Kumar ji, ਧੰਨਵਾਦ। ਵੈਸੇ ਗਰਮੀ ਤੋਂ ਆ, ਗਰਮੀ ਕਿੱਥੇ ਕਿੱਥੇ ਜ਼ਿਆਦੀ ਪੈ ਰਹੀ, ਵੈਸੇ ਤਾਂ ਸਾਡੇ ਤੇ ਪੈ ਹੀ ਰਹੀ ਹੈ। ਤੇ ਜਿਵੇਂ ਥੋੜਾ ਬਹੁਤਾ ਮੌਸਮ ਮੀਂਹ ਮੂੰਹ ਦਾ ਪ੍ਰੋਸੀਜਰ ਸਾਡੇ ਤਾਂ ਆਇਆ ਨਹੀਂ ਕਾਫੀ ਦਿਨਾਂ ਤੋਂ। ਹਾਂਜੀ ਹਾਂਜੀ, ਸਾਡੇ ਤੇ ਆਇਆ ਹੀ ਨਹੀਂ। ਤੁਸੀਂ ਦੱਸੋ ਕਿੱਥੋਂ ਆ ਜੀ ਮਨੀਸ਼ ਕੁਮਾਰ ਜੀ, ਦੱਸ ਦਿਆ ਕਰੋ ਯਾਰ। ਉਹ ਜਿਵੇਂ ਮੈਂ ਕਹਿੰਦਾ ਸੀਗਾ ਵੀ ਇਹ ਸਮਾਂ ਜਿਹੜਾ ਨਾ, ਇਹ ਸਾਰਾ ਕੁਝ ਹੌਲੀ ਹੌਲੀ ਹਰ ਇੱਕ ਚੀਜ਼ ਚੇਂਜ ਹੁੰਦੀ ਜਾਂਦੀ ਹੈ। ਤੇ ਜਿਵੇਂ ਕਹਿ ਲਓ ਨੈਟ ਚਲਾਈਦਾ, ਮੋਬਾਈਲ ਚਲਾਈਦਾ, ਤੇ ਸਾਰੀਆਂ ਚੀਜ਼ਾਂ ਨੂੰ ਵੇਖੋ ਮੋਬਾਈਲ ਹੀ ਖਾ ਗਿਆ। ਕਈ ਕੰਮ ਕਾਰ ਹੱਥੀਂ ਹੁੰਦੇ ਸੀ ਤੇ ਉਹ ਹੁਣ ਮਸ਼ੀਨਾਂ ਰਾਹੀਂ ਹੋਣ ਲੱਗ ਪਏ ਤੇ ਬੰਦੇ ਰਹਿ ਗਏ ਵਿਹਲੇ। ਤੇ ਵਿਹਲਾ ਜਿਹੜਾ ਦਿਮਾਗ ਆ ਉਹ ਸ਼ੈਤਾਨ ਦਾ ਘਰ ਹੁੰਦਾ।
ਮਨੀਸ਼ ਕੁਮਾਰ ਜੀ ਮੁੱਦਕੀ ਤੋਂ ਜੀ, ਤੇ ਤੁਹਾਡੇ ਪੰਜਾਹ ਡਿਗਰੀ ਪਹੁੰਚ ਗਿਆ, ਔਖਾ ਹੀ ਹੈ ਯਾਰ ਕੰਮ। ਮਨੀਸ਼ ਕੁਮਾਰ ਹਰਿਆਣਾ ਸੇ ਵੀਰ, ਧੰਨਵਾਦ ਭਰਾ। ਇਨਸਾਨ ਹਰ ਇੱਕ ਇੱਕ ਹੀ ਹੈ ਦੁਨੀਆ ਤੇ, ਬਸ ਸੁਭਾਅ ਦਾ ਕਹਿ ਲਓ, ਮਨਾਂ ਦਾ ਫਰਕ ਹੁੰਦਾ। ਸਾਡੇ ਦਾ ਭਰਾਵਾ, ਸਾਡੇ ਕਾਫੀ ਦਿਨ ਹੋ ਗਏ ਮੀਂਹ ਮੂੰਹ ਆਇਆ ਕੋਈ ਨਹੀਂ ਗਾ। ਅਸੀਂ ਵੀ ਥੋੜਾ ਬਹੁਤਾ YouTube ਤੇ ਕੰਮ ਕਰ ਲੈਂਦੇ ਹਾਂ, ਵੀ ਕੋਈ ਨਾ ਕੋਈ ਵੀਡੀਓ ਪਾ ਦਈਦਾ, ਮਿਹਨਤ ਮਾੜੀ ਮੋਟੀ ਕਰਦੇ ਰਹੀਦਾ, ਜਿਹਦੇ ਨਾਲ ਸਾਡਾ ਵੀ ਚਿੱਤ ਲੱਗਿਆ ਰਹਿੰਦਾ, ਹੋਰ ਵੀ ਕੰਮ ਕਾਰ ਕਈ ਕਰੀਦੇ ਨੇ। ਤੇ ਜਿਹੜੇ ਮੇਰੇ ਵੀਰ ਭੈਣ ਭਰਾ ਵੇਖਦੇ ਨੇ, ਵੀਡੀਓ ਵੀ ਵੇਖਿਆ ਕਰੋ ਕਿਰਪਾ ਕਰਕੇ, ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਕਿਉਂਕਿ ਤੁਹਾਡੇ ਲਾਈਕ ਸ਼ੇਅਰ ਕਮੈਂਟ ਹੀ ਇਹ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਹੋਰ ਉਹਦਾ ਮਨ ਜਿਹੜਾ ਉਹ ਹੋਰ ਹੁੰਦਾ ਵੀ ਅੱਗੇ ਨੂੰ ਵੱਧਦਾ, ਉਹਦੇ ਮਨ ਨੂੰ ਦਿਲਾਸਾ ਮਿਲਦਾ, ਹਾਂ ਵੀ ਵੀ ਕਰੀਏ, ਕੋਈ ਨਾ ਕੋਈ ਤੇ ਹੈ ਵੇਖਣ ਵਾਲੇ। ਅਸੀਂ ਵੀਰ ਮੁੱਦਕੀ ਤੋਂ ਆ ਜੀ, ਸਾਡੇ ਵੀ ਇੰਨਾ ਹੀ ਟੈਂਪਰੇਚਰ ਹੋਇਆ ਪਿਆ। ਸਰਦਾਰ ਗੇਮਿੰਗ, ਤੁਸੀਂ ਕਿੱਥੋਂ ਜੀ? ਇੱਕ ਚੱਕਰ ਕੀ ਹੈ ਵੀ ਇਹ ਜਿਹੜੀ ਗਰਮੀ ਗੁਰਮੀ ਵਧੀ ਨਾ, ਇਹ ਆਪਾਂ ਹੀ ਸਾਰੇ ਵਧਾਉਣ ਦੇ ਜ਼ਿੰਮੇਵਾਰ ਵੀ ਆਪਾਂ ਹੀ ਆ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਸਾਡਾ ਗੁਰੂ ਅਸੀਂ ਖਰਾਬ ਕਰ ਲਿਆ, ਧਰਤੀ ਮਾਤਾ ਅਸੀਂ ਗੰਧਲੀ ਕਰਤੀ, ਹਵਾ ਅਸੀਂ ਆਪਣੀ ਛੱਡੀ ਨਹੀਂ ਸੁੱਖ ਲੈਂਦੇ ਲੈਂਦੇ, ਤੇ ਅੱਜ ਉਹ ਦੁੱਖ ਭੋਗਣੇ ਪੈਣਗੇ ਹੌਲੀ ਹੌਲੀ ਜਿਹੜੇ ਸੋਚੇ ਨਹੀਂ। ਥੋੜੇ ਜਿਹੇ ਸੁੱਖ ਵਾਸਤੇ ਬੜੇ ਵੱਡੇ ਵੱਡੇ ਦੁੱਖ ਪੈਂਦੇ ਨੇ। ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ ਕੋਈ। ਕੁਦਰਤ ਦੇ ਨਾਲ ਪਿਆਰ ਕਰਾਂਗੇ, ਜਿਵੇਂ ਹੁਣ ਰੁੱਖਾਂ ਤੇ ਲਾ ਲਓ, ਕੁਦਰਤ ਦੇ ਨਾਲ ਪਿਆਰ ਕਰਾਂਗੇ ਫਿਰ ਹੀ ਕੁਦਰਤ ਵੀ ਸਾਡਾ ਸਤਿਕਾਰ ਅੱਗੋਂ ਕਰੇਗੀ। ਸਾਹ ਸਭ ਤੋਂ ਮਹਿੰਗੇ ਨੇ ਤੇ ਸਾਨੂੰ ਦਿੰਦਾ ਕੌਣ ਹੈ? ਚਾਹੇ ਪਰਮਾਤਮਾ ਦਿੰਦਾ, ਪਰ ਕਿਹਦੇ ਰਾਹੀਂ ਆਉਂਦੇ ਨੇ? ਇਹ ਸਾਰਾ ਪੇੜ, ਜਿੰਨੇ ਵੀ ਦਰਖਤ ਕਹਿ ਲਓ, ਇਹਨਾਂ ਦੇ ਰਾਹੀਂ ਸਾਨੂੰ ਸਾਹ ਆਉਂਦੇ ਨੇ, ਸਾਹ ਆਉਂਦੇ ਨੇ। ਇੱਕ ਸਾਹ ਨਾ ਨਾ ਆਵੇ ਤੇ ਜ਼ਿੰਦਗੀ ਖਤਮ ਹੋ ਜਾਂਦੀ ਹੈ। ਤੇ ਇਹ ਸਾਨੂੰ ਵੇਖੋ ਕਿੱਡਾ ਵੱਡਾ ਸਾਡਾ ਜਰੀਆ ਨੇ ਜਿਉਣ ਦਾ, ਤੇ ਸਾਡਾ ਹੀ ਫਰਜ਼ ਬਣਦਾ ਵੀ ਅਸੀਂ ਵੀ ਇਹਨਾਂ ਵਾਸਤੇ ਕੁਛ ਨਾ ਕੁਛ ਕਰੀਏ, ਵੱਧ ਤੋਂ ਵੱਧ ਪੇੜ ਲਗਾ ਕੇ, ਬੂਟੇ ਲਗਾ ਕੇ ਇਸ ਧਰਤੀ ਨੂੰ ਜਿੰਨਾ ਕਿ ਹੁਣ ਇੱਕ ਬੰਦਾ ਕਹਿੰਦਾ ਮੈਂ ਮੈਂ ਕਿੰਨਾ ਕੁ ਫਰਕ ਪਾ ਦੂੰਗਾ, ਜੇ ਐ ਸਾਰੇ ਫਿਰ ਐਂ ਕਹਿਣ ਫਿਰ ਪੈਣਾ ਹੀ ਨਹੀਂਗਾ। ਜਿੰਨਾ ਕੁ ਹੋ ਸਕੇ ਆਪੋ ਆਪਣਾ ਯੋਗਦਾਨ ਪਾਇਆ ਕਰੀਏ, ਕਿਉਂਕਿ ਇਨਸਾਨ ਦੀ ਜ਼ਿੰਦਗੀ ਦਾ ਭਰੋਸਾ ਕੋਈ ਨਹੀਂ, ਕਿਹੜੇ ਦਿਨ ਕਿੱਥੇ ਮੁੱਕ ਜਾਣੀ ਹੈ। ਤੇ ਜੇ ਪਤਾ ਹੀ ਨਾ ਲੱਗਾ ਕਦੋਂ ਆਏ ਤੇ ਕਦੋਂ ਗਏ, ਤੇ ਜੀਵਨ ਐਵੇਂ ਗਵਾ ਕੇ ਚਲੇ ਗਏ। ਤੇ ਹਰ ਇੱਕ ਇਨਸਾਨ ਨੂੰ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਜੋ ਵਾਹਿਗੁਰੂ ਦੇਵੇ ਉਹਨੂੰ ਕਰ ਲੈਣਾ ਚਾਹੀਦਾ। Thank you sir.
ਮਨੀਸ਼ ਕੁਮਾਰ ਜੀ, ਧੰਨਵਾਦ ਜੀ। ਤੇ ਕੋਈ ਵੀ ਇਸ ਦੁਨੀਆ ਤੇ ਜਿਵੇਂ ਕੋਈ ਇਨਸਾਨ ਵੱਡਾ ਕੌਣ ਹੁੰਦਾ? ਵੱਡਾ ਉਹ ਨਹੀਂ ਹੁੰਦਾ ਵੀ ਜਿਹਦੇ ਕੋਲੇ ਜੋ ਕੁਛ ਹੈ, ਵੀ ਕਵੇ ਜੇ ਕੋਈ ਗਰੀਬ ਹੋਵੇ, ਪਾਟੇ ਕੱਪੜੇ ਪਾਏ, ਉਹ ਗਰੀਬ ਨਹੀਂ ਹੁੰਦਾ। ਗਰੀਬ ਕੌਣ ਹੁੰਦਾ? ਵੀ ਜਿਹਦੇ ਕੋਲੇ ਹੈ ਨਹੀਂ ਕੁਛ, ਉਹ ਕਹਿੰਦਾ ਜਦੋਂ ਮੇਰੇ ਕੋਲੇ ਆਵੇਗਾ ਵੇਖਾਂਗਾ ਮੈਂ, ਉਹਦੀ ਮਨਸਾ ਤਾਂ ਹੋਰ ਹੈ। ਗਰੀਬ ਉਹ ਹੁੰਦਾ ਵੀ ਜਿਹੜਾ ਬੰਦਾ ਦੁਨੀਆ ਦਾ ਰਾਜਾ ਵੀ ਬਣ ਜੇ, ਫਿਰ ਵੀ ਕਵੇ ਵੀ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ ਪਰਮਾਤਮਾ ਦਾ, ਤੇ ਫਿਰ ਉਹ ਬੰਦਾ ਗਰੀਬ ਹੁੰਦਾ। ਤੇ ਕੰਮਕਾਰ ਕਰਨ ਦੇ ਨਾਲ ਬੁਲੰਦੀਆਂ ਇਨਸਾਨ ਛੂਹ ਲੈਂਦੇ ਨੇ। ਤੇ ਸਾਨੂੰ ਕਿਹਾ ਵੀ ਇਹੀ ਗਿਆ ਵੀ ਆਪਣੀ ਮਿਹਨਤ ਦੇ ਨਾਲ ਜਿੱਥੇ ਮਰਜ਼ੀ ਜਿੰਨੀ ਮਰਜ਼ੀ ਤਰੱਕੀ ਹਾਸਲ ਕਰੋ। ਉਹਦੇ ਵਾਸਤੇ ਸਾਨੂੰ ਚੰਗੀਆਂ ਵਿਚਾਰ, ਚੰਗੀ ਸੰਗਤ, ਚੰਗੀਆਂ ਗੱਲਾਂ ਬਾਤਾਂ ਸੁਣਨੀਆਂ ਪੈਂਦੀਆਂ ਨੇ। ਜਿਵੇਂ ਕਿਸੇ ਨੇ ਹੁਣ ਕੋਠੀ ਪਾਉਣੀ ਸੀ ਤੇ ਉਹ ਵੇਖ ਕੇ ਗਿਆ ਕਿਸੇ ਦੀ ਕੋਠੀ, ਉਹਨੇ ਉਹਨੂੰ ਵੇਖ ਕੇ ਉਹੋ ਜਿਹੀ ਚੀਜ਼ ਬਣਾਈ, ਮੈਨੂੰ ਆਹ ਬੜੀ ਪਸੰਦ ਹੈ। ਇਸੇ ਤਰ੍ਹਾਂ ਜਦੋਂ ਅਸੀਂ ਕਿਸੇ ਨੂੰ ਵੇਖਾਂਗੇ, ਕਿਸੇ ਨੂੰ ਸੁਣਾਂਗੇ, ਚੰਗੇ ਬੰਦਿਆਂ ਦੀ ਸੰਗਤ ਕਰਾਂਗੇ, ਚੰਗੀਆਂ ਚੰਗੀਆਂ ਗੱਲਾਂ ਬਾਤਾਂ ਸੁਣਾ ਕਰਾਂਗੇ, ਤੇ ਫਿਰ ਆਟੋਮੈਟਿਕਲੀ ਸਾਡਾ ਜਿਹੜਾ ਜੀਵਨ ਹੈ ਜਿਹੜਾ ਉਹ ਸਾਨੂੰ ਸੁੱਖ ਪ੍ਰਦਾਨ ਕਰੇਗਾ। ਤੇ ਜੇ ਅਸੀਂ ਮਾੜਾ ਸੁਣਾਂਗੇ ਤੇ ਫਿਰ ਉਹ ਇੱਛਾਵਾਂ ਜਨਮ ਲੈਂਦੀਆਂ ਨੇ ਤੇ ਉਹ ਜੀਵਨ ਜਿਹੜਾ ਉਹ ਦੁੱਖ ਪ੍ਰਦਾਨ ਕਰ ਦਿੰਦਾ, ਉਹਦੇ ਉਲਟ ਹੋ ਜਾਂਦਾ ਕੰਮ। ਤੇ ਜਿਹੜੇ ਕੰਮਕਾਰ ਕਰਕੇ ਆਪਣੇ ਪਰਿਵਾਰ ਪਾਲਣ ਕਰਦੇ ਨੇ, ਚਾਹੇ ਉਹ ਕੁਛ ਵੀ ਹੋਣ, ਕੋਈ ਵੀ ਕੰਮ ਕਾਰ ਕਰਦੇ ਹੋਣ, ਉਹ ਆਪਣੇ ਘਰ ਦੇ ਵਿੱਚ ਰਾਜੇ ਹੀ ਹੁੰਦੇ ਨੇ। ਤੇ ਆਓ ਆਪਣੇ ਬਾਰੇ ਜਿਹੜੇ ਮੇਰੇ ਵੀਰ ਲਾਈਵ ਦੇਖ ਰਹੇ ਨੇ, ਆਪਣੇ ਬਾਰੇ ਵੀ ਕੁਛ ਨਾ ਕੁਛ ਦੱਸਿਆ ਕਰੋ। ਜਿਵੇਂ ਹੁਣ ਆਹ ਮੇਰਾ ਭਰਾ ਮਨੀਸ਼ ਕੁਮਾਰ ਹੈ, ਇਹਨੇ ਲਿਖਿਆ ਵਿਚਾਰ ਬਹੁਤ ਅੱਛੇ ਭਾਜੀ ਆਪਕੇ, thank you ਆਪ ਸਭ ਦਾ। ਇੰਨੇ ਦੇ ਨਾਲ ਬੰਦਾ ਗੱਲਾਂ ਬਾਤਾਂ ਕੋਈ ਨਾ ਕੋਈ, ਜਿਵੇਂ ਹੁਣ ਕਹਿ ਲਓ ਵੀ ਆਪਾਂ ਸਮਾਂ ਖਰਾਬ ਕਰ ਹੀ ਦਿੰਦੇ ਹਾਂ ਆਪਣਾ, ਕਿੰਨਾ ਕਿੰਨਾ ਸਮਾਂ ਖਰਾਬ ਕਰ ਦਿੰਦੇ ਕਈ ਬੰਦੇ, ਹੁਣ ਸਾਰਾ ਦਿਨ ਹੀ ਲੱਗੇ ਰਹਿਣਾ। ਤੇ ਦੇਖੋ ਨੈੱਟ ਨਹੀਂ ਮਾੜਾ, ਮੋਬਾਇਲ ਨਹੀਂ ਮਾੜਾ, ਮਾੜੀ ਕੀ ਮਾੜੀ ਸਾਡੀ ਸੋਚ। ਉਹ ਕਿਵੇਂ ਇਹ ਨੈੱਟ ਤੋਂ ਤੁਹਾਨੂੰ ਚੰਗੇ ਤੋਂ ਚੰਗਾ ਵੀ ਬਹੁਤ ਕੁਝ ਮਿਲ ਜਾਣਾ ਤੇ ਮਾੜੇ ਤੋਂ ਮਾੜਾ ਵੀ ਬਹੁਤ ਕੁਝ ਪਿਆ ਇੱਥੇ। ਵੀ ਤੇ ਸਾਡੇ ਦਿਮਾਗ ਨੇ ਸਰਚ ਕਰਨਾ ਵੀ ਅਸੀਂ ਵੇਖਣਾ ਕੀ ਚਾਹੁੰਦੇ ਹਾਂ, ਉਹ ਕੁਛ ਹੀ ਚੱਲੀ ਜਾਂਦਾ। ਹਾਂ ਵੀ ਉਦੇ ਸਿੰਘ ਧੋਤੀ ਗੱਡੀ ਹੁਣ?
ਹਾਂਜੀ ਹਾਂਜੀ ਧੋਤੀ ਜੀ, ਬਸ ਥੋੜੀ ਬਹੁਤੀ ਰਹਿ ਗਈ ਇੱਕ ਸਾਈਡ।
ਹੈਂ?
ਇੱਕ ਸਾਈਡ ਰਹਿ ਗਈ ਬਸ ਗੱਡੀ ਦੀ, ਬਾਕੀ ਸਾਰੀ ਧੋਤੀ।
ਨਹੀਂ ਵੈਸੇ ਅੱਜ ਤਾਂ ਚਮਕਾ ਯਾਰ ਤੁਸੀਂ ਗੱਡੀ ਹੈ।
ਨਹੀਂ ਜੀ, ਹਾਲੀ ਤਾਂ ਚਮਕਾਉਣੀ ਆ, ਹਾਲੀ ਕੀ ਚਮਕਾਈ ਇਹ?
ਹੈਂ?
ਹਾਲੀ ਕੀ ਚਮਕਾਈ, ਹਾਲੀ ਤਾਂ ਹੋਰ ਚਮਕਾਉਣੀ ਇਹ।
ਹਾਂ, ਆ ਬਾਈ ਨੇ ਪੁੱਛਿਆ ਸੀ, ਮੈਂ ਹਰਿਆਣੇ ਤੋਂ ਆ, ਤੇ ਕਹਿੰਦੇ ਸੀ ਕਿੱਥੋਂ ਬਿਲੋਂਗ ਕਰਦੇ ਹੋ? ਇੱਕ ਬਾਈ ਲਿਖਦਾ ਸੀ ਵੀ ਦੂਹੂ ਵਾਲਾ, ਉਹ ਕਹਿੰਦਾ ਕਿਸ ਦੀ ਗੱਡੀ ਆ, ਤੇ ਉਹਨੂੰ ਮੈਂ ਦੱਸਿਆ ਭਰਾਵਾ ਆਪਣੀ ਗੱਡੀ ਆ, ਹੋਰ ਆਪਾਂ ਕੋਈ ਸਰਵਿਸ ਸਟੇਸ਼ਨ ਨਹੀਂ ਖੋਲਿਆ ਜਾਂ ਤੇ ਜਾਂ ਕਿਤੇ ਕਿਤੇ ਲੱਗੇ ਨਹੀਂ ਗੇ ਅਸੀਂ।
ਹਾਂਜੀ ਹਾਂਜੀ, ਨਹੀਂ ਜੀ, ਆਪਣੀ ਆਪਣੀ ਗੱਡੀ ਹੈ ਜੀ ਘਰ ਦੀ।
ਆਹ ਵੇਖ ਲਓ ਭਾਈ, ਇਹ ਮੇਰੇ ਨਾਲ ਮਾੜਾ ਮੋਟਾ ਵਿਚਾਰੇ ਕਰਾ ਦਿੰਦੇ ਆ, ਵੀਡੀਓ ਵੀਡੀਓ ਬਣਾ ਦਿੰਦੇ ਆ, ਇੰਨੇ ਨਾਲ ਚੱਲ ਮਨ ਲੱਗਾ ਰਹਿੰਦਾ। ਹੋਰ ਇੱਥੇ ਕਿਹੜਾ ਪਤਾ ਨਹੀਂ ਕਿਹੜੇ ਦਿਨ ਜਿਵੇਂ ਕਹਿੰਦੇ ਵੀ ਇਸ ਸੰਸਾਰ ਨੂੰ ਤਿਆਗਣਾ ਪੈ ਜਾਣਾ, ਤੇ ਜਦੋਂ ਤਿਆਗਣਾ ਹੀ ਪੈਣਾ ਫਿਰ ਇੰਨਾ ਵੀ ਕਿਉਂ ਯਾਰ।
ਜਿਹਦੇ ਨਾਲ ਸਾਨੂੰ ਬਾਅਦ ਦੇ ਵਿੱਚ ਔਖਾ ਹੀ, ਸਮੇਂ ਦਾ ਪਤਾ ਨਹੀਂ ਹੁੰਦਾ ਗਾ। ਅੱਜ ਅਸੀਂ ਸੌਖੇ ਹਾਂ, ਕੱਲ੍ਹ ਨੂੰ ਅਸੀਂ ਔਖੇ ਵੀ ਹੋ ਸਕਦੇ ਹਾਂ। ਜਿਵੇਂ ਰਾਤ ਹੈ, ਦਿਨ ਵੀ ਚੜ੍ਹਨਾ, ਦਿਨ ਹੈ ਤੇ ਰਾਤ ਵੀ ਪੈਣੀ ਹੈ। ਪਰ ਇਨਸਾਨ ਉਹ ਆ ਜਿਹੜਾ ਪਰਿਸਥਿਤੀਆਂ ਨਾਲ ਲੜ ਝਗੜ ਕੇ ਆਪਣੇ ਜੀਵਨ ਨੂੰ ਅੱਗੇ ਲੈ ਜਾਂਦਾ। ਜੀਵਨ ਨੂੰ ਅੱਗੇ ਵੀ ਅਖੀਰ ਤੱਕ ਜਿਉਣਾ ਤੇ ਉਹਦੇ ਵਾਸਤੇ ਚੰਗੀ, ਜਿਵੇਂ ਮੈਂ ਕਹਿ ਰਿਹਾ ਸੀ, ਚੰਗੀ ਸੰਗਤ, ਚੰਗੀਆਂ ਗੱਲਾਂ ਬਾਤਾਂ, ਚੰਗਿਆਂ ਲੋਕਾਂ ਦੇ ਨਾਲ ਬੈਠਣਾ ਉੱਠਣਾ, ਵਿਚਾਰਧਾਰਾ ਸੁਣਨੀ, ਕਿਸੇ ਤੋਂ ਕੁਝ ਸਿੱਖਿਆ ਜਾਂਦਾ, ਕਿਸੇ ਤੋਂ ਕੁਝ ਸਿੱਖਿਆ ਜਾਂਦਾ। ਹਰ ਇੱਕ ਬੰਦਾ ਇਸ ਦੁਨੀਆ ਤੇ ਸਿੱਖਿਆਰਥੀ ਹੈ, ਕੋਈ ਮਾਂ ਦੇ ਪੇਟ ਚੋਂ ਸਿੱਖ ਕੇ ਨਹੀਂ ਆਉਂਦਾ। ਸਾਰਾ ਕੁਝ ਇੱਥੇ ਹੀ ਸਿੱਖਣਾ ਪੈਂਦਾ ਹੈ। ਤੇ ਸਿੱਖਣ ਨੂੰ ਇਨਸਾਨ, ਕੋਈ ਵੀ ਇਨਸਾਨ ਕੁਝ ਵੀ ਕਰ ਸਕਦਾ। ਪਰਮਾਤਮਾ ਨੇ ਦਿਮਾਗ ਦਿੱਤਾ। ਕਦੇ ਵੀ ਆਪਣੇ ਮਨ ਦੇ ਵਿੱਚ ਇਹ ਨਹੀਂ ਵੀ ਮੈਂ ਆਹ ਹੋ ਗਿਆ, ਉਹ ਹੋ ਗਿਆ, ਇਹ ਨਹੀਂ ਰੱਖਣਾ ਮਨ ਦੇ ਵਿੱਚ, ਕਿਉਂਕਿ ਇਨਸਾਨ ਆਪਣੇ ਦਿਮਾਗ ਨੂੰ ਖੋਲੇ। ਜਿਵੇਂ ਮੈਂ ਅੱਗੇ ਕਹਿੰਦਾ ਹੁੰਦਾ ਵੀ ਲੋਹਾ ਵੇਖੋ ਪਾਣੀ 'ਚ ਡੁੱਬ ਜਾਂਦਾ। ਇਨਸਾਨ ਨੇ ਦਿਮਾਗ ਖੋਲਿਆ ਤੇ ਕਿੰਨਾ ਕਿੰਨੇ ਹੁਣ ਆਪਾਂ ਗਿਣਤੀ ਵੀ ਨਹੀਂ ਕਰ ਸਕਦੇ, ਹਜ਼ਾਰਾਂ ਟਨ ਲੋਹਾ ਪਾਣੀ ਦੇ ਵਿੱਚ ਤੈਰਿਆ ਫਿਰਦਾ। ਇਸੇ ਤਰ੍ਹਾਂ ਹੀ ਹੈ ਜ਼ਿੰਦਗੀ ਦੇ ਵਿੱਚ, ਵੇਖਣ ਨੂੰ ਇਹ ਦੁਨੀਆ ਹੈ ਹੀ ਐਸੀ, ਇੱਥੇ ਵੇਖਣ ਨੂੰ ਬਹੁਤ ਕੁਝ ਮਿਲਦਾ, ਜੀਵਨ ਚੱਲਦਿਆਂ ਦੇ ਵਿੱਚ ਬਹੁਤ ਕੁਝ ਮਿਲਦਾ। ਤੇ ਜਿਹੜੇ ਇਸ ਇਹ ਗੱਲ ਨੂੰ ਸਮਝ ਲੈਂਦੇ ਨੇ ਉਹ ਥੋੜਾ ਸੌਖੇ ਰਹਿੰਦੇ ਨੇ, ਜਿਹੜੇ ਨਹੀਂ ਉਹ ਕਹਿੰਦੇ ਫਿਰ ਆਹ ਵੀ ਹੋਵੇ, ਉਹ ਵੀ ਹੋਵੇ, ਐਂ ਹੋਵੇ, ਜਾਂ ਉਹ ਸਾਰਾ ਦਿਨ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ, ਇਹ ਵੀ ਇੱਕ ਸਜ਼ਾ ਹੀ ਹੁੰਦੀ। ਜਿਹੜਾ ਬੰਦਾ ਸਾਰਾ ਦਿਨ ਉਹਨੂੰ ਕੋਈ ਹੋਰ ਕੋਈ ਸਮਝ ਹੀ ਨਾ ਆਵੇ ਵੀ ਆਹ ਕੁਛ ਐਂ ਆ ਜਾਂ ਇਹ ਵੀ ਇੱਕ ਸਜ਼ਾ ਹੀ ਹੁੰਦੀ ਹੈ। ਇਸ ਕਰਕੇ ਜੋ ਪਰਮਾਤਮਾ ਨੇ ਦਿੱਤਾ, ਜਿੱਥੇ ਰੱਖਿਆ, ਉਹਦੇ ਵਿੱਚ ਹੀ ਆਨੰਦ ਮਾਣੋ। ਕੱਲ ਕਿਨੇ ਵੇਖਿਆ? ਜੇ ਅੱਜ ਸੌਖੇ ਹੋ ਤੇ ਅੱਜ ਦਾ ਹੀ ਆਨੰਦ ਮਾਣੋ। ਤੇ ਆਓ ਜਿਹੜੇ ਲਾਈਵ ਵਿੱਚ ਜੁੜੇ ਸੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮਨ ਦੇ ਵਿੱਚ ਸੋਚਿਆ ਵੀ ਕਿੰਨੇ ਦਿਨ ਹੋ ਗਏ ਲਾਈਵ ਨਹੀਂ ਹੋਏ ਤੇ ਅੱਜ ਲਾਈਵ ਕੀਤਾ ਜਾਵੇ। ਅੱਜ ਅਸੀਂ ਥੋੜਾ ਜਿਹਾ ਫ੍ਰੀ ਸੀ, ਨਾਲੇ ਮੁੰਡੇ ਜਿਵੇਂ ਮੈਂ ਕਿਹਾ ਵੀ ਛੁੱਟੀਆਂ ਨੇ, ਮਾਸਟਰਾਂ ਨੇ ਜਾਨ ਛੁਡਾ ਲਈ ਤੇ ਮਾਂ ਪਿਓ ਦੀ ਜਾਨ ਫਸਾਤੀ। ਇਹ ਬੜਾ ਸਾਰਾ ਦਿਨ ਜਿੰਨਾ ਮਰਜ਼ੀ ਸਮਝਾ ਲਓ, ਇਹ ਨਹੀਂ ਰੌਲਾ ਪਾਉਣੋਂ ਹਟਦੇ। ਆਹ ਹੀ ਗੱਲਬਾਤ ਸੀ, ਆਹ ਹੀ ਦੁੱਖ ਸੀ। ਤੇ ਜਿਹਦੇ ਜਿਹਨੂੰ ਇਹ ਮੇਰੇ ਵਾਂਗੂ ਲੱਗਦਾ ਹੈ, ਜਿਹੜਾ ਕੋਈ ਮੇਰੇ ਵਰਗਾ ਹੈ ਜਿਹਨੂੰ ਲੱਗਦਾ, ਉਹ ਆਪਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਛੁੱਟੀਆਂ ਦਾ ਪ੍ਰੋਸੀਜਰ ਕਿਹੋ ਜਿਹਾ ਲੱਗਦਾ, ਵੀ ਸਹੀ ਹੈ ਕਿ ਗਲਤ ਹੈ। ਸਗੋਂ ਮੈਂ ਕਹਿੰਦਾ ਘਰੇ ਗਰਮੀ ਜ਼ਿਆਦਾ ਹੁੰਦੀ ਹੈ, ਉੱਥੇ ਤੇ ਬੱਚੇ ਫਿਰ ਵੀ ਤੁਰੇ ਫਿਰਦੇ ਰਹਿੰਦੇ ਨੇ। ਤੇ ਜੇ ਅੱਜ ਦੀ ਲਾਈਵ ਚੰਗਾ ਲੱਗਿਆ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਓ। ਮਿਲਾਂਗੇ ਇੱਕ ਅਗਲੀ ਵੀਡੀਓ ਦੇ ਵਿੱਚ। ਤੇ ਜਿਵੇਂ ਮੈਂ ਅੱਗੇ ਦੱਸਦਾ ਹੁੰਦਾ ਵੀ ਹੁਣ ਤਿੰਨ ਵਜੇ ਅਸੀਂ ਦੁਪਹਿਰੇ ਦੁਪਹਿਰ ਦੇ ਤਿੰਨ ਵਜੇ ਵੀਡੀਓ ਅਪਲੋਡ ਕਰੀਦਾ ਇਸੇ ਚੈਨਲ ਤੇ, ਸ਼ਾਰਟ ਪੰਜਾਬੀ ਮੂਵੀ ਅਪਲੋਡ ਕਰੀਦਾ, ਤੇ ਉਹ ਵੀ ਵੀਡੀਓ ਜ਼ਰੂਰ ਵੇਖਿਆ ਕਰੋ ਤੇ ਵੇਖ ਕੇ ਉਹਨੂੰ ਵੀ ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਜਿੰਨੇ ਕੁ ਹੈਗੇ ਆ ਆਪਾਂ ਉਨੇ ਕੁ ਤੇ ਕਰਦਿਆ ਕਰੀਏ ਯਾਰ, ਇੱਕ ਦੂਜੇ ਪ੍ਰਤੀ ਇੰਨਾ ਕੁ ਤੇ ਕਰਦਿਆ ਕਰੀਏ ਜੇ ਰਲ ਮਿਲ ਕੇ ਬਹਿੰਦੇ ਹਾਂ। ਜੇ ਇੰਨਾ ਵੀ ਨਾ ਕਰ ਪਾਏ ਫਿਰ ਕੀ ਫਾਇਦਾ ਹੁੰਦਾ। ਇਸ ਕਰਕੇ ਉਹ ਤਿੰਨ ਵਜੇ ਵੀਡੀਓ ਅਪਲੋਡ ਕੀਤੀ ਜਾਂਦੀ ਹੈ ਤੇ ਉਹਨੂੰ ਵੇਖਿਆ ਕਰੋ, ਉਹਨੂੰ ਲਾਈਕ ਕਰਕੇ ਤੇ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਜਿਵੇਂ ਆ ਹੁਣ ਮੇਰੇ ਬਾਈ ਜਿਹੜੇ ਆਏ ਨੇ ਲਾਈਵ ਦੇ ਵਿੱਚ, ਤੁਸੀਂ ਤੇ ਭਾਈ ਜ਼ਰੂਰ ਕਰਿਆ ਕਰੋ, ਤੁਹਾਡਾ ਧੰਨਵਾਦ ਹੋਵੇਗਾ। ਤੇ ਚਲੋ ਅੱਜ ਦਾ ਲਾਈਵ ਇਹਨਾਂ ਕੀ, ਭੁੱਲਾਂ ਚੁੱਕਾਂ ਦੀ ਖਿਮਾ, ਮਿਲਦੇ ਹਾਂ ਇੱਕ ਅਗਲੇ ਲਾਈਵ ਦੇ ਵਿੱਚ। ਬਹੁਤ ਬਹੁਤ ਧੰਨਵਾਦ ਆਪ ਸਭ ਦਾ ਜੀ।